ਸਤਿ ਸ਼੍ਰੀ ਅਕਾਲ ਜੀ। ਮੈਂ Harpreet kr preet ਅੱਜ ਤੁਹਾਡੇ ਸਾਹਮਣੇ ਆਪਣੀ ਰਚਨਾ ਤੇਰੀ ਮੇਰੀ ਕਹਾਣੀ ਲੈ ਕੇ ਹਾਜ਼ਰ ਹਾਂ। ਚਲੋ ਸ਼ੁਰੂ ਕਰਦੇ ਹਾਂ ਆਪਣੀ ਰਚਨਾ। ਸਾਡੀ ਕਹਾਣੀ ਸ਼ੁਰੂ ਹੋਈ ਸੀ ਪਿਆਰਾਂ ਨਾਲ। ਸਾਡੀ ਕਹਾਣੀ ਸ਼ੁਰੂ ਹੋਈ ਸੀ ਪਿਆਰਾਂ ਨਾਲ, ਹੌਲੀ ਹੌਲੀ ਤੁਰ ਪਈ ਫੁੱਲਾਂ ਤੇ ਬਹਾਰਾਂ ਨਾਲ। ਹੌਲੀ ਹੌਲੀ ਤੁਰ ਪਈ ਫੁੱਲਾਂ ਤੇ ਬਹਾਰਾਂ ਨਾਲ। ਉਹਦੀ ਸਰਦਾਰੀ ਦੇ ਸੀ ਦੂਰ ਦੂਰ ਚਰਚੇ। ਉਹਦੀ ਸਰਦਾਰੀ ਦੇ ਸੀ ਦੂਰ ਦੂਰ ਚਰਚੇ। ਮਿਲ ਗਏ ਦਿਲ ਇੱਕ ਦੂਜੇ ਦੇ ਵਿਚਾਰਾਂ ਨਾਲ। ਮਿਲ ਗਏ ਦਿਲ ਇੱਕ ਦੂਜੇ ਦੇ ਵਿਚਾਰਾਂ ਨਾਲ। ਬੜਾ ਲੰਬਾ ਸੀ ਸਫ਼ਰ ਪਰ ਉਹਦਾ ਮਿਲਣ ਆਉਣਾ। ਬੜਾ ਲੰਬਾ ਸੀ ਸਫ਼ਰ ਪਰ ਉਹਦਾ ਮਿਲਣ ਆਉਣਾ। ਪਿਆਰ ਸਾਡਾ ਸੀ ਗੂੜ੍ਹਾ ਕੀਤੇ ਐਤਬਾਰਾਂ ਨਾਲ। ਪਿਆਰ ਸਾਡਾ ਸੀ ਗੂੜ੍ਹਾ ਕੀਤੇ ਐਤਬਾਰਾਂ ਨਾਲ। ਉਹ ਧੱਕੜ ਸੀ ਪੂਰਾ, ਮੇਰੇ ਇਨਕਾਰ ਨਾਲ ਵੀ ਪਿਆਰ ਸੀ। ਉਹ ਧੱਕੜ ਸੀ ਪੂਰਾ, ਮੇਰੇ ਇਨਕਾਰ ਨਾਲ ਵੀ ਪਿਆਰ ਸੀ। ਬਸ ਦਿਲ ਮੇਰਾ ਵੀ ਖੋਹ ਲਿਆ ਚੰਗੇ ਸੰਸਕਾਰਾਂ ਨਾਲ। ਬਸ ਦਿਲ ਮੇਰਾ ਵੀ ਖੋਹ ਲਿਆ ਉਹਨੇ ਚੰਗੇ ਸੰਸਕਾਰਾਂ ਨਾਲ। ਫਿਰ ਹੌਲੀ ਹੌਲੀ ਤੰਦ ਕੋਈ ਦੋ ਦਿਲਾਂ ਵਿੱਚ ਜੁੜ ਗਈ। ਫਿਰ ਹੌਲੀ ਹੌਲੀ ਤੰਦ ਕੋਈ ਦੋ ਦਿਲਾਂ ਵਿੱਚ ਜੁੜ ਗਈ। ਉਹ ਖੁਸ਼ ਹੋ ਜਾਂਦਾ ਮੈਨੂੰ ਜਿਤਾ ਕੇ ਆਪਣੀਆਂ ਹਾਰਾਂ ਨਾਲ। ਉਹ ਖੁਸ਼ ਹੋ ਜਾਂਦਾ ਮੈਨੂੰ ਜਿਤਾ ਕੇ ਆਪਣੀਆਂ ਹਾਰਾਂ ਨਾਲ। ਮੇਰਾ ਮਹਿਰਮ ਮੇਰਾ ਸਾਈਂ ਮੇਰੇ ਲਈ ਖੁਦਾ ਜਾਪੇ। ਮੇਰਾ ਮਹਿਰਮ ਮੇਰਾ ਸਾਈਂ ਮੇਰੇ ਲਈ ਖੁਦਾ ਜਾਪੇ। ਹਰ ਗੱਲ ਖਿੜੇ ਮੱਥੇ ਮੰਨੀ, ਹਰ ਹਰ ਗੱਲ ਖਿੜੇ ਮੱਥੇ ਮੰਨੀ ਉਹਦੇ ਸਤਿਕਾਰਾਂ ਨਾਲ। ਹਰ ਧੁੱਪ ਛਾਂ ਵਿੱਚ ਇੱਕ ਦੂਜੇ ਦੇ ਹਮਸਾਏ ਬਣੇ। ਹਰ ਧੁੱਪ ਛਾਂ ਵਿੱਚ ਇੱਕ ਦੂਜੇ ਦੇ ਹਮਸਾਏ ਬਣੇ। ਜਿਵੇਂ ਪੰਛੀ ਇੱਕ ਦੂਜੇ ਸੰਗ ਉੱਡਦੇ ਨੇ ਡਾਰਾਂ ਨਾਲ। ਜਿਵੇਂ ਪੰਛੀ ਇੱਕ ਦੂਜੇ ਸੰਗ ਉੱਡਦੇ ਨੇ ਡਾਰਾਂ ਨਾਲ। ਸਾਡੀ ਕਹਾਣੀ ਉੱਗੜ ਦੁੱਗੜ ਰਾਹਾਂ 'ਚੋਂ ਲੰਘਦੀ ਗਈ। ਸਾਡੀ ਕਹਾਣੀ ਉੱਗੜ ਦੁੱਗੜ ਰਾਹਾਂ 'ਚੋਂ ਲੰਘਦੀ ਗਈ। ਪ੍ਰੀਤ ਨੇ ਸਿੱਖਿਆ ਬੜਾ ਲੋਕਾਈ ਦੀਆਂ ਫਿਟਕਾਰਾਂ ਨਾਲ। ਪ੍ਰੀਤ ਨੇ ਸਿੱਖਿਆ ਬੜਾ ਲੋਕਾਈ ਦੀਆਂ ਫਿਟਕਾਰਾਂ ਨਾਲ।
ਅੱਖਾਂ 'ਚ ਹੰਝੂ ਵੀ ਸੀ ਚੋਏ, ਅਰਮਾਨ ਵੀ ਸੀ ਅੱਧ ਮੋਏ। ਅੱਖਾਂ 'ਚ ਹੰਝੂ ਵੀ ਸੀ ਚੋਏ, ਅਰਮਾਨ ਵੀ ਸੀ ਅੱਧ ਮੋਏ। ਲੜਦੀ ਰਹੀ ਡੂੰਘੇ ਜ਼ਖਮ ਤੇ ਦਰਦ ਲੱਖਾਂ ਹਜ਼ਾਰਾਂ ਨਾਲ। ਲੜਦੀ ਰਹੀ ਡੂੰਘੇ ਜ਼ਖਮ ਤੇ ਦਰਦ ਲੱਖਾਂ ਹਜ਼ਾਰਾਂ ਨਾਲ। ਸਾਡੀ ਕਹਾਣੀ ਸ਼ੁਰੂ ਹੋਈ ਸੀ ਪਿਆਰਾਂ ਨਾਲ। ਸਾਡੀ ਕਹਾਣੀ ਸ਼ੁਰੂ ਹੋਈ ਸੀ ਪਿਆਰਾਂ ਨਾਲ। ਧੰਨਵਾਦ ਜੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਰਚਨਾ ਬਹੁਤ ਪਸੰਦ ਆਈ ਹੋਵੇਗੀ।